Hello guys, welcome back my YouTube channel another vlog. ਤੇ ਅੱਜ ਆਪਾਂ ਆ ਗਏ ਹਾਂ ਜੀ ਪਿੰਡ ਨਗਰ ਦੇ ਵਿੱਚ, ਜੋ ਕਿ ਸ਼ਿਵ ਭੋਲੇ ਦਾ ਪ੍ਰਾਚੀਨ ਮੰਦਿਰ ਆ। ਕਈ ਸੌ ਸਾਲ ਪੁਰਾਣਾ ਮੰਦਿਰ ਆ ਜੀ ਇਹ। ਤੇ ਇਸ ਮੰਦਿਰ ਦੇ ਉੱਤੇ ਕਹਿੰਦੇ ਛੱਤ ਨਹੀਂ ਪੈਂਦੀ, ਜਿੱਥੇ ਸ਼ਿਵਲਿੰਗ ਆ ਬਿਲਕੁਲ ਉੱਥੋਂ ਓਪਨ ਓਪਨ ਆ ਜੀ, ਉਹਨਾਂ ਲੈਂਟਰ ਉਹਨੇ ਨਹੀਂ ਪਾਇਆ। ਤੇ ਆਪਾਂ ਖੜ੍ਹੇ ਸੀ ਮੰਦਿਰ ਦੇ ਅੰਦਰ, ਤੁਸੀਂ ਦੇਖ ਸਕਦੇ ਆ ਨਿਸ਼ਾਨ ਸਾਹਿਬ ਦੀਆਂ ਕੁਝ ਤਸਵੀਰਾਂ ਤੁਹਾਡੇ ਲਈ ਮੈਂ ਲੈ ਰਿਹਾ ਹਾਂ। ਤੇ ਬਹੁਤ ਹੀ ਵਧੀਆ ਮੰਦਿਰ ਦੀ ਸਜਾਵਟ ਕੀਤੀ ਹੋਈ ਸੀ, ਕਿਉਂਕਿ ਸਵੇਰੇ ਸ਼ਿਵਯਾਤਰੀ ਆ ਤੇ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਤਰ੍ਹਾਂ ਦੇ ਪ੍ਰਬੰਧਕ ਕੀਤੇ ਗਏ ਸੀ, ਹਰ ਤਰ੍ਹਾਂ ਦੇ ਇੰਤਜ਼ਾਮ ਬਹੁਤ ਹੀ ਵਧੀਆ ਸੀਗੇ। ਤੁਸੀਂ ਦੇਖ ਸਕਦੇ ਆ ਲਾਈਟਿੰਗ ਇੰਨੀ ਕੁ ਜ਼ਬਰਦਸਤ ਲੱਗ ਸੀ, ਨਾਈਟ ਦਾ ਸੀਨ ਬਹੁਤ ਹੀ ਵਧੀਆ। ਮੈਂ ਤੁਹਾਡੇ ਲਈ ਇਸ ਲਈ ਨਾਈਟ ਦੇ ਕੁਝ ਸ਼ਾਟ ਲਏ ਸੀ। ਤੇ ਤੁਸੀਂ ਦੇਖ ਸਕਦੇ ਆ ਇੱਧਰੋਂ ਸਾਰਾ ਹੀ ਬਹੁਤ ਹੀ ਵਧੀਆ ਟੈਂਟ ਲਗਾ ਕੇ, ਚੁੰਨੀਆਂ ਵਗੈਰਾ ਲਗਾ ਕੇ ਡੈਕੋਰੇਸ਼ਨ ਕੀਤੀ ਆ। ਤੇ ਮਿਲਦੇ ਆ ਸਵੇਰੇ, ਤੇ ਸਵੇਰੇ ਤੁਹਾਨੂੰ ਦਿਖਾਵਾਂਗੇ ਆਪਾਂ ਸਾਰਾ ਕੁਝ, ਸਵੇਰ ਦਾ ਵਿਊ ਵੀ। ਤੇ ਚਲੋ ਹੁਣ ਪਹਿਲਾਂ ਅੰਦਰ ਚੱਲਦੇ ਹਾਂ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਸ਼ਿਵ ਭੋਲੇ ਦੀ ਉਹ ਜਗ੍ਹਾ ਦੇ ਜਿੱਥੇ ਸ਼ਿਵ ਭੋਲੇ ਜੀ ਬਿਰਾਜਮਾਨ ਨੇ ਸ਼ਿਵਲਿੰਗ ਦੇ। ਦੇਖ ਸਕਦੇ ਹੋ ਬਹੁਤ ਹੀ ਵਧੀਆ ਵਿਊ ਔਰ ਸਾਹਮਣੇ ਆਪਣੇ। ਤੇ ਲਓ ਜੀ ਕਰੋ ਦਰਸ਼ਨ ਸ਼ਿਵਲਿੰਗ ਦੇ। ਇਹ ਇੱਥੇ ਨਗਰ ਦੇ ਵਿੱਚ ਬਣਿਆ ਹੋਇਆ ਸ਼ਿਵ ਭੋਲੇ ਦਾ ਬਹੁਤ ਹੀ ਵਧੀਆ ਪ੍ਰਾਚੀਨ ਮੰਦਿਰ ਆ। ਤਾਂ ਤੁਸੀਂ ਦੇਖ ਸਕਦੇ ਆ ਅੰਦਰਲੀਆਂ ਤਸਵੀਰਾਂ। ਤੇ ਵੀਡੀਓ ਚੰਗੀ ਲੱਗੀ ਦੱਬ ਕੇ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਇਹੋ ਜਿਹੀਆਂ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਨੇ ਅਲੱਗ-ਅਲੱਗ ਧਾਰਮਿਕ ਸਥਾਨ, ਟੂਰਿਸਟ ਪਲੇਸ ਤੋਂ। ਤੇ ਬਹੁਤ ਹੀ ਵਧੀਆ ਸਾਰਾ ਡੈਕੋਰੇਟ ਕੀਤਾ ਹੋਇਆ ਸੀਗਾ, ਤੁਸੀਂ ਦੇਖ ਸਕਦੇ ਹੋ ਅੰਦਰਲੇ ਵਿਊ ਮੰਦਿਰ ਦੇ। ਇਸ ਲਈ ਮੈਂ ਰਾਤ ਨੂੰ ਆਇਆ ਸੀ ਕਿ ਥੋੜ੍ਹਾ ਜਿਹਾ ਸਵੇਰੇ ਤਾਂ ਰੱਛ ਬਹੁਤ ਹੋਣਾ, ਵਧੀਆ ਨਹੀਂ ਸ਼ਾਟ ਲਏ ਜਾਣੇ। ਮੈਂ ਇਸ ਲਈ ਰਾਤ ਨੂੰ ਆਇਆ ਕਿ ਥੋੜ੍ਹੇ ਜਿਹਾ ਸ਼ਾਟ ਲਵਾਂ ਮੰਦਿਰ ਦੇ, ਜੋ ਕਿ ਸਵੇਰੇ ਨਹੀਂ ਲਏ ਜਾਣੇ ਸੀਗੇ। ਤਾਂ ਤੁਸੀਂ ਦੇਖ ਸਕਦੇ ਆ ਅੰਦਰਲੀਆਂ ਕੁਛ ਤਸਵੀਰਾਂ, ਜੋ ਕਿ ਇੱਥੇ ਸਾਰੇ ਅੰਦਰ ਬੈਕ 'ਤੇ ਮੂਰਤੀਆਂ ਲੱਗੀਆਂ ਹੋਈਆਂ ਆ। ਤੇ ਇਹ ਸ਼ਿਵ ਭੋਲੇ ਦੀ ਰੀਅਲ ਮੂਰਤੀ, ਬਹੁਤ ਹੀ ਵਧੀਆ ਮੂਰਤੀ ਲੱਗੀ ਹੋਈ ਆ ਅੰਦਰ। ਤੇ ਲਓ ਜੀ ਬਿਲਕੁਲ ਜਿਵੇਂ ਕਿ ਸਾਰਿਆਂ ਨੂੰ ਪਤਾ ਕਿ ਨੰਦੀ ਮਹਾਰਾਜ ਤਾਂ ਹੁੰਦੇ ਹੀ ਹੁੰਦੇ ਆ ਮੰਦਿਰ ਦੇ ਵਿੱਚ। ਤੇ ਪਹਿਲਾਂ ਛੋਟਾ ਜਿਹਾ ਸੀ ਨੰਦੀ ਮਹਾਰਾਜ ਦੀ ਮੂਰਤੀ ਇੱਥੇ ਲਾਈ ਹੋਈ, ਪਰ ਹੁਣ ਇਸ ਵਾਰ ਕਮੇਟੀ ਨੇ ਬਹੁਤ ਹੀ ਵਧੀਆ ਕੰਮ ਕੀਤਾ, ਵੱਡੀ ਮੂਰਤੀ ਲਿਆ ਕੇ ਲਾ ਦਿੱਤੀ ਆ ਬਿਲਕੁਲ ਸਾਹਮਣੇ ਮੰਦਿਰ ਦੇ, ਤੁਸੀਂ ਦੇਖ ਸਕਦੇ ਆ। ਤੇ ਨਾਲ ਹੀ ਗਾਈਜ਼ ਇੱਧਰਲੇ ਪਾਸੇ ਸੀਗੇ ਸ਼ਨੀਦੇਵ ਤੁਸੀਂ ਦੇਖ ਸਕਦੇ ਆ ਤੇ ਭੋਲੇ ਸ਼ੰਕਰ ਦੇ ਨਾਲ ਸ਼ਨੀਦੇਵ ਦੇ ਨਾਲ ਹਨੂਮਾਨ ਜੀ ਜਟਾਧਾਰੀ ਐਂਡ ਮਾਤਾ ਜੀ ਦੀ ਫੋਟੋ। ਤੇ ਆ ਧੂਣੇ ਵਾਲੀਆਂ ਸਾਈਡ ਦੀਆਂ ਤੁਸੀਂ ਤਸਵੀਰਾਂ ਦੇਖ ਸਕਦੇ ਆ, ਇਸ ਦੇ ਅੰਦਰ ਭੋਲੇਨਾਥ ਦਾ ਧੂਣਾ ਚੱਲਦਾ ਹੁੰਦਾ ਆ। ਤੇ ਰਾਤ ਦਾ ਜਿਵੇਂ ਕਿ ਵਿਊ ਬਹੁਤ ਹੀ ਵਧੀਆ ਸੀ ਔਰ ਆਰਤੀ ਹੋ ਰਹੀ ਸੀ, ਆਪਾਂ ਬਹੁਤ ਹੀ ਵਧੀਆ ਟਾਈਮ ਤੇ ਆਏ ਸੀਗੇ। ਤੁਸੀਂ ਦੇਖ ਸਕਦੇ ਆ ਅੰਦਰਲਾ ਕੁਛ ਵਿਊ। ਗਾਇਜ਼, ਇੱਥੇ ਆਉਣ ਲਈ ਤੁਸੀਂ ਪਹਿਲਾਂ ਤੁਹਾਨੂੰ ਫਿਲੌਰ ਆਉਣਾ ਪਊਗਾ। ਫਿਲੌਰ ਤੋਂ ਤੁਸੀਂ ਜਿਹਨੂੰ ਮਰਜ਼ੀ ਪੁੱਛ ਲਓ ਕਿ ਅਸੀਂ ਨਗਰ ਜਾਣਾ, ਸਿਰਫ ਪੰਜ ਛੇ ਕਿਲੋਮੀਟਰ ਦੀ ਦੂਰੀ 'ਤੇ ਨਗਰ ਆ ਅਤੇ ਉੱਥੇ ਇੱਕੀ ਮੰਦਰ ਆ, ਜੋ ਕਿ ਬਹੁਤ ਹੀ ਸ਼ਾਨਦਾਰ ਮੰਦਰ ਆ। ਰੋਡ ਤੋਂ ਬਿਲਕੁਲ ਲੜਕਿਆਂ ਦੇ ਸਕੂਲ ਦੇ ਕੋਲ ਆਪੋਜੀਟ ਪੈ ਜਾਂਦਾ ਇਹ ਮੰਦਰ। ਦੇਖ ਸਕਦੇ ਹਾਂ ਸ਼ਿਵ ਭੋਲੇ ਦੀ ਮੂਰਤੀ ਲਾਈ ਆ। ਇਹ ਤੋਂ ਪਾਣੀ ਗਿਰਦਾ ਹੁੰਦਾ, ਫੁਆਰਾ ਆ, ਬਟ ਇਸ ਟਾਈਮ ਇਹ ਬਿਲਕੁਲ ਬੰਦ ਕੀਤਾ ਹੋਇਆ ਨਾਈਟ ਕਰਕੇ। ਤੇ ਤੁਹਾਨੂੰ ਆਪਾਂ ਸਵੇਰ ਦੀਆਂ ਤਸਵੀਰਾਂ ਜ਼ਰੂਰ ਦਿਖਾਵਾਂਗੇ, ਵੀਡੀਓ ਪੂਰੀ ਐਂਡ ਤੱਕ ਜ਼ਰੂਰ ਦੇਖੋ, ਬਹੁਤ ਹੀ ਵਧੀਆ ਵੀਡੀਓ ਇੰਟਰਸਟਿੰਗ ਹੋਣੇ ਵਾਲੀ ਆ। ਸਾਰੇ ਮੰਦਰ ਦੀ ਆਪਾਂ ਸ਼ਾਰਟ ਮਾਰਨਿੰਗ ਦੇ ਵੀ ਲਵਾਂਗੇ ਤੁਹਾਡੇ ਲਈ। ਤੇ ਤੁਸੀਂ ਦੇਖ ਸਕਦੇ ਆ ਬਹੁਤ ਹੀ ਪਿਆਰਾ ਵਿਊ ਆ ਰਿਹਾ ਯਾਰ ਇਸ ਟਾਈਮ ਨਾਈਟ ਦਾ ਗਾਈਸ। ਤੇ ਇੱਕ ਚੀਜ਼ ਹੋਰ ਆ, ਤੁਸੀਂ ਮੈਨੂੰ ਲੱਗਦਾ ਨਹੀਂ ਕਿਤੇ ਮੰਦਰ ਦੇ ਵਿੱਚ ਪੀਰਾਂ ਦੀ ਜਗ੍ਹਾ ਦੇਖੀ ਹੋਊਗੀ, ਬਟ ਇੱਥੇ ਨਗਰ ਦੇ ਵਿੱਚ ਜੋ ਇਹ ਮੰਦਰ ਆ, ਇਹਦੇ ਵਿੱਚ ਪੀਰਾਂ ਦੀ ਜਗ੍ਹਾ ਵੀ ਨਾਲ ਹੀ ਆ। ਠੀਕ ਹੈ ਜੀ, ਨੌ ਗਜਾ ਪੀਰ ਜੀ। ਔਰ ਨਾਲ ਹੀ ਇੱਧਰ ਤੁਸੀਂ ਦੇਖ ਸਕਦੇ ਆ ਰਾਤ ਦੀਆਂ ਫੁੱਲ ਤਿਆਰੀਆਂ, ਲੰਗਰ ਬਣ ਰਿਹਾ ਸਵੇਰ ਵਾਸਤੇ ਪਕੌੜਿਆਂ ਦਾ ਔਰ ਸਵੇਰ ਵਾਸਤੇ ਜਲੇਬੀਆਂ, ਜੋ ਵੀ ਲੰਗਰ ਸਾਰਾ ਤਿਆਰ, ਉਹਦੀਆਂ ਤਿਆਰੀਆਂ ਚੱਲ ਰਹੀਆਂ ਸੀਗੀਆਂ। ਤੇ ਚਲੋ ਮਿਲਦੇ ਹਾਂ ਫਿਰ ਸਵੇਰੇ। ਸੋ ਹੈਲੋ ਗਾਇਸ, welcome. ਰਾਤ ਦਾ ਤੁਸੀਂ ਸ਼ਾਟ ਦੇਖਿਆ ਸੀ ਤੇ ਆਪਾਂ ਬਿਲਕੁਲ ਸਿੱਧੇ ਪਹੁੰਚ ਗਏ ਹੁਣ ਸਵੇਰੇ ਸਵੇਰੇ। ਤਾਂ ਹਾਲੇ ਇੰਨਾ ਰਸ਼ ਨਹੀਂ ਹੈਗਾ, ਤੁਸੀਂ ਦੇਖ ਸਕਦੇ ਹੋ ਥੋੜ੍ਹਾ ਰਸ਼ ਆ, ਬਟ ਤੇ ਇੰਨਾ ਰਸ਼ ਹੋ ਜਾਂਦਾ ਨਾ ਗਾਈ ਦੋ ਕੁ ਵਜੇ ਤੱਕ ਬਸ ਲੰਘਣਾ ਮੁਸ਼ਕਲ ਹੋ ਜਾਂਦਾ ਹੈ, ਕਿਉਂਕਿ ਬਹੁਤ ਹੀ ਦੂਰੋਂ ਦੂਰੋਂ ਸੰਗਤਾਂ ਇੱਥੇ ਦਰਸ਼ਨ ਕਰਨ ਆਉਂਦੀਆਂ ਇਸ ਮੰਦਰ ਦੇ ਵਿੱਚ, ਕਿਉਂਕਿ ਇੱਕ ਪ੍ਰਾਚੀਨ ਬਹੁਤ ਹੀ ਪੁਰਾਣਾ ਮੰਦਰ ਆ। ਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਬੋਰਡ ਲੱਗਾ ਹੋਇਆ ਸ਼ਿਵਯਾਤਰੀ ਦਾ ਪਿੰਡ ਨਗਰ ਵਿਖੇ। ਠੀਕ ਹੈ ਜੀ। ਤੇ ਲਓ ਜੀ, ਮਾਰਨਿੰਗ ਦਾ ਕੁਛ ਅੰਦਰਲਾ ਵਿਊ, ਨਾਈਟ ਦਾ ਤੁਸੀਂ ਦੇਖਿਆ ਸੀ, ਹੁਣ ਦਿਨ ਦਾ ਦੇਖੋ, ਬਹੁਤ ਹੀ ਜ਼ਿਆਦਾ ਰਸ਼ ਆ। ਫਿਰ ਵੀ ਇਸ ਟਾਈਮ ਦਸ ਵੱਜ ਚੁੱਕੇ ਸੀਗੇ ਤੇ ਫਿਰ ਵੀ ਬਹੁਤ ਹੀ ਜ਼ਿਆਦਾ ਰਸ਼ ਸੀ। ਔਰ ਨਾਲੇ ਇਸ ਸਾਈਡ ਦੇ ਗੇਟ ਦੇ ਪੂਰਾ ਜੋੜਿਆਂ ਦਾ ਬਹੁਤ ਹੀ ਵਧੀਆ ਪ੍ਰਬੰਧ ਕੀਤਾ ਗਿਆ ਸੀ। ਸਾਰੇ ਜੋੜੇ ਜਮ੍ਹਾਂ ਕਰਾ ਸੀ, ਆਪਣੇ ਆਪਣੇ ਲਿਫਾਫਿਆਂ ਦੇ ਵਿੱਚ ਪਾ ਕੇ ਜੋੜੇ ਜਮ੍ਹਾਂ ਕਰਾਏ ਜਾ ਰਹੇ ਸੀਗੇ। ਔਰ ਨਾਲ ਹੀ ਇੱਧਰ ਕਮੇਟੀ ਬੈਠੀ ਸੀ ਕਿ ਜਿਨ੍ਹਾਂ ਨੇ ਵੀ ਦਾਨ ਪਾਉਣਾ ਹੈ ਮੰਦਰ ਦੀ ਬਿਲਡਿੰਗ ਵਾਸਤੇ, ਲੰਗਰ ਵਾਸਤੇ, ਠੀਕ ਹੈ ਜੀ, ਇੱਥੇ ਸਾਰੇ ਦਾਨ ਕਰ ਰਹੇ ਸੀਗੇ। ਤੇ ਬਾਕੀ ਓਵਰਵਿਊ ਤੁਸੀਂ ਸਾਰਾ ਦੇਖ ਰਹੇ ਹੋ ਮਾਰਨਿੰਗ ਦਾ। ਤੇ ਦੇਖੋ ਗਾਇਸ, ਪੂਰੀਆਂ ਲਾਈਨਾਂ ਲੱਗੀਆਂ ਹੋਈਆਂ ਆ, ਬਹੁਤ ਹੀ ਵਧੀਆ ਪ੍ਰਬੰਧ, ਜਿਵੇਂ ਕਿ ਤੁਹਾਨੂੰ ਮੈਂ ਨਾਈਟ ਦੇ ਵਿੱਚ ਵੀ ਦੱਸਿਆ ਸੀ, ਬਹੁਤ ਹੀ ਵਧੀਆ ਪ੍ਰਬੰਧ ਕੀਤੇ ਸੀ ਮੱਥਾ ਟੇਕਣ ਦੇ ਲਈ। ਕਿਉਂਕਿ ਆਪਾਂ ਹੁਣ ਅੰਦਰ ਤਾਂ ਜਾ ਨਹੀਂ ਸਕਦੇ, ਕਿਉਂਕਿ ਮੈਨੂੰ ਪਤਾ ਹੈ ਅੰਦਰ ਜਾ ਕੇ ਵੀਡੀਓ ਬਣਾਉਣ ਨਹੀਂ ਦੇਣੀ ਉਹਨਾਂ ਨੇ, ਬਹੁਤ ਰਸ਼ ਆ। ਇਸ ਕਰਕੇ ਆਪਾਂ ਬਾਹਰੋਂ ਬਾਹਰ ਸ਼ਾਟ ਲਿਆ ਸੀ ਤੁਹਾਡੇ ਲਈ। ਤੇ ਤੁਸੀਂ ਦੇਖ ਸਕਦੇ ਆ ਨੰਦੀ ਮਹਾਰਾਜ ਬਿਲਕੁਲ ਸਾਰੀਆਂ ਸੰਗਤਾਂ ਦਰਸ਼ਨ ਕਰਕੇ ਬਾਹਰ ਆ ਕੇ ਨੰਦੀ ਮਹਾਰਾਜ ਦੇ ਕੰਨ ਵਿੱਚ ਆਪਣੀਆਂ ਆਪਣੀਆਂ ਵਿਸ਼ ਮੰਗਦੇ ਹੋਏ। ਤੇ ਚਲੋ ਫਿਰ ਤੁਹਾਨੂੰ ਅੰਦਰ ਧੂਣੇ ਵੱਲ ਲੈ ਕੇ ਚੱਲਦੇ ਹਾਂ। ਔਰ ਦੇਖੋ ਫਿਰ ਭੋਲੇ ਸ਼ੰਕਰ ਦੇ ਜਿੰਨਾ ਵੀ ਪ੍ਰਸ਼ਾਦ ਚੜਿਆ, ਨਾਲੋਂ ਨਾਲ ਹੀ ਵਰਤਾਇਆ ਜਾ ਰਿਹਾ ਸੀ। ਬਹੁਤ ਹੀ ਵਧੀਆ ਪ੍ਰਬੰਧ ਸੀਗਾ ਇੱਥੇ ਵੀ। ਜਿਵੇਂ ਜਿਵੇਂ ਉੱਧਰ ਪ੍ਰਸ਼ਾਦ ਚੜ੍ਹਦਾ ਸੀ, ਨਾਲੋਂ ਨਾਲੇ ਨਾਲ ਇੱਧਰ ਲਿਆ ਕੇ ਵਰਤਾਇਆ ਜਾ ਰਿਹਾ ਸੀ ਸੰਗਤਾਂ ਨੂੰ। ਔਰ ਬਹੁਤ ਹੀ ਜ਼ਿਆਦਾ ਰਸ਼ ਦੇਖਣ ਨੂੰ ਮਿਲਿਆ ਇਸ ਟਾਈਮ ਵੀ। ਤੇ ਗਾਇਸ, ਜਦੋਂ ਵੀ ਕਿਸੇ ਨੂੰ ਮੌਕਾ ਮਿਲੇ, ਪਲੀਜ਼ ਇਸ ਮੰਦਿਰ 'ਤੇ ਜ਼ਰੂਰ ਆਓ। ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਮੰਦਿਰ ਆ ਦੇਖਣ ਵਾਲਾ, ਬਹੁਤ ਹੀ ਮਨ ਲੱਗਦਾ ਆ। ਔਰ ਸਾਰਾ ਕੁਛ ਸਾਫ਼ ਸਫਾਈ ਐਨ ਮੰਦਿਰ ਦੀ ਬਹੁਤ ਹੀ ਵਧੀਆ ਹੁੰਦੀ ਆ। ਤੁਸੀਂ ਜਦੋਂ ਵੀ ਆਉਂਗੇ, ਔਰ ਬਹੁਤ ਹੀ ਵਧੀਆ ਪ੍ਰਬੰਧ ਕੀਤੇ ਜਾਂਦੇ ਹਰ ਵਾਰ ਇੱਥੇ ਸ਼ਿਵਯਾਤਰੀ 'ਤੇ। ਤੇ ਤੁਸੀਂ ਦੇਖ ਸਕਦੇ ਸੰਗਤਾਂ ਦੇ ਵਿੱਚ ਵੀ ਕਿੰਨਾ ਕੁ ਉਤਸ਼ਾਹ ਆ। ਦੇਖੋ ਤੁਸੀਂ ਕਿੰਨੀ ਸੰਗਤ ਆਈ ਹੋਈ ਆ, ਇੰਨਾ ਜ਼ਿਆਦਾ ਰਸ਼ ਸੀ, ਬਹੁਤ ਹੀ ਜ਼ਿਆਦਾ। ਤੇ ਨਾਲੇ ਫਿਰ ਚਲੋ ਚੱਲਦੇ ਆ ਸਿੰਗਰਾਂ।